ਧਨਾਸਰੀ ਮਹੱਲਾ ਚੌਥਾ। ਗੁਨ ਕਹੋ ਹਰ ਲਹੁ ਕਰ ਸੇਵਾ ਸਤਿਗੁਰ ਇਵ ਹਰਿ ਹਰਿ ਨਾਮ ਧਿਆਈ। ਹਰਿ ਦਰਗਹ ਭਾਵਹਿ ਫਿਰ ਜਨਮ ਨ ਆਵਹਿ ਹਰਿ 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 ਜੋਤ ਸਮਾਈ। ਗੁਨ ਕਹੋ ਹਰਿ ਲਹੁ ਕਰ ਸੇਵਾ ਸਤਿਗੁਰ ਇਵ ਹਰਿ ਹਰਿ ਨਾਮ ਧਿਆਈ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਧਨਾਸਰੀ ਦੇ ਵਿੱਚ, ਅੰਗ ਛੇ ਸੌ ਉਣਹੱਤਰ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਗੁਣ ਕਹੋ ਹਰ ਲਹੁ ਕਰ ਸੇਵਾ ਸਤਿਗੁਰ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਕਹਿਣਾ ਕਰ। ਹਰ ਲਹੁ ਅਰਥਾਤ ਕਿ ਉਸ ਹਰੀ ਪਰਮੇਸ਼ਰ ਨੂੰ ਲੱਭ ਲੈ। ਕਹਿੰਦੇ ਕਰ ਸੇਵਾ ਸਤਿਗੁਰ ਇਵ ਹਰ ਹਰ ਨਾਮ ਧਿਆਈ। ਉਸ ਹਰੀ ਪਰਮੇਸ਼ਰ ਜੀ ਦੀ ਸੇਵਾ ਅਥਵਾ ਸਿਮਰਨ ਕਰਨਾ ਕਰ ਅਤੇ ਇਸ ਤਰੀਕੇ ਦੇ ਨਾਲ ਹਰੀ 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 ਦੇ ਨਾਮ ਨੂੰ ਧਿਆਉਣਾ ਕਰ। ਕਹਿੰਦੇ ਹਰ ਦਰਗਹ ਪਾਵਹਿ ਫਿਰ ਜਨਮ ਨ ਆਵਹਿ ਹਰ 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 ਜੋਤ ਸਮਾਈ। ਹਰ ਦਰਗਹ ਪਾਵਹਿ ਫਿਰ ਜਨਮ ਨ ਆਵਹਿ। ਜੇਕਰ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਜੀ ਦੀ ਦਰਗਾਹ ਦੇ ਵਿੱਚ ਹਰੀ ਨੂੰ ਭਾ ਜਾਵੇਂ ਤਾਂ ਫੇਰ ਦੁਬਾਰਾ ਜਨਮ ਧਾਰ ਕੇ ਜਗਤ ਦੇ ਵਿੱਚ ਨਹੀਂ ਆਵੇਗਾ। ਅਤੇ ਕਹਿੰਦੇ ਹਰ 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 ਜੋਤ ਸਮਾਈ, ਉਹ ਹਰੀ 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 ਦੀ ਜੋਤ ਦੇ ਵਿੱਚ ਲੀਨ ਹੋ ਜਾਵੇਗਾ, ਸਮਾ ਜਾਵੇਗਾ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਜਪ ਮਨ ਨਾਮ ਹਰੀ ਹੋਹਿ ਸਰਬ ਸੁਖੀ। ਹਰ ਜਸ ਊਚ ਸਭਨਾ ਤੇ ਊਪਰ ਹਰ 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 ਸੇਵ ਛਡਾਈ। ਰਹਾਉ। ਜਪ ਮਨ ਨਾਮ ਹਰੀ ਹੋਹਿ ਸਰਬ ਸੁਖੀ, ਅਰਥਾਤ ਕਹੇ ਮੇਰੇ ਮਨਾ ਤੂੰ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪਣਾ ਕਰ ਤਾਂ ਜੋ ਸਰਬ ਪ੍ਰਕਾਰ ਸੁਖੀ ਹੋ ਸਕੇ। ਕਹਿੰਦੇ ਹਰ ਜਸ ਊਚ ਸਭਨਾ ਤੇ ਉੱਪਰ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦਾ ਜਸ ਉੱਚਾ ਹੈ, ਸਾਰਿਆਂ ਤੋਂ ਉੱਪਰ ਹੈ, ਸ਼੍ਰੋਮਣੀ ਹੈ। ਹਰ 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 ਸੇਵ ਛਡਾਈ, ਤੇ ਹਰੀ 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 ਦੀ ਸੇਵਾ ਅਥਵਾ ਸਿਮਰਨ ਜੀਵ ਨੂੰ ਛਡਾ ਲੈਂਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਹਰ ਕਿਰਪਾ ਨਿਧ ਕੀਨੇ ਗੁਰ ਭਗਤ ਹਰ ਦੀਨੇ ਤਬ ਹਰ ਸਿਉ ਪ੍ਰੀਤ ਬਨ ਆਈ।
ਬਹੁ ਚਿੰਤ ਵਿਸਾਰੀ ਹਰਿ ਨਾਮ ਉਰ ਧਾਰੀ, ਨਾਨਕ ਹਰਿ ਭਏ ਹੈ ਸਖਾਈ। ਹਰ ਕਿਰਪਾ ਨਿਧ ਕੀਨੀ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਨੇ ਕਿਰਪਾ ਦੇ ਖਜ਼ਾਨੇ ਨੇ ਸਾਡੇ ਤੇ ਕਿਰਪਾ ਕਰਨੀ ਕੀਤੀ ਹੈ। ਗੁਰ ਭਗਤ ਹਰ ਦੀਨੇ, ਤੇ ਗੁਰੂ ਮਹਾਰਾਜ ਜੀਆਂ ਦੀ ਭਗਤੀ ਬਖਸ਼ੀ ਹੈ ਹਰੀ ਪਰਮੇਸ਼ਰ ਜੀ ਨੇ। ਕਹਿੰਦੇ ਤਬ ਹਰ ਸਿਉ ਪ੍ਰੀਤ ਬਨ ਆਈ, ਤਾਂ ਕਿਤੇ ਜਾ ਕੇ ਸਾਡੀ ਹਰੀ ਦੇ ਨਾਲ ਪ੍ਰੀਤ ਬਣ ਆਈ ਹੈ। ਬਹੁ ਚਿੰਤ ਵਿਸਾਰੀ ਹਰ ਨਾਮ ਉਰ ਧਾਰੀ, ਨਾਨਕ ਹਰ ਭਏ ਹੈ ਸਖਾਈ। ਬਹੁ ਚਿੰਤ ਵਿਸਾਰੀ ਹਰ ਨਾਮ ਉਰ ਧਾਰੀ, ਬਹੁਤ ਜ਼ਿਆਦਾ ਚਿੰਤਾ ਨੂੰ ਵਿਸਾਰਨਾ ਕੀਤਾ ਹੈ। ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਆਪਣੇ ਉਰ 'ਚ ਧਾਰਨ ਕਰਨਾ ਕੀਤਾ, ਹਿਰਦੇ 'ਚ ਟਿਕਾਉਣਾ ਕੀਤਾ ਹੈ। ਔਰ ਕਹਿੰਦੇ ਨਾਨਕ ਹਰ ਭਏ ਹੈ ਸਖਾਈ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਹਰੀ ਪਰਮੇਸ਼ਰ ਜੀ ਸਾਡੇ ਸਖਾ ਸਿੱਧ ਹੋਏ ਹਨ, ਸਾਡੇ ਸਹਾਈ ਸਿੱਧ ਹੋਏ ਹਨ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਚੌਥਾ। ਹਰ ਪੜ੍ਹ ਹਰ ਲਿਖ ਹਰ ਜਪ ਹਰ ਗਾਓ ਹਰ ਭੌਜਲ ਪਾਰ ਉਤਾਰੀ। ਮਨ ਬਚਨ ਹਿਰਦੈ ਧਿਆਏ ਹਰ ਹੋਏ ਸੰਤੁਸ਼ਟ ਇਵ ਭਣ ਹਰ ਨਾਮ ਮੁਰਾਰੀ। ਹਰ ਪੜ੍ਹ ਹਰ ਲਿਖ ਹਰ ਜਪ ਹਰ ਗਾਓ, ਅਰਥਾਤ ਕਿ ਜੀਵ ਤੂੰ ਹਰੀ ਪਰਮੇਸ਼ਰ ਅਥਵਾ ਉਸ ਦੇ ਨਾਮ ਨੂੰ ਪੜ੍ਹਨਾ ਕਰ, ਨਾਮ ਨੂੰ ਹੀ ਲਿਖਣਾ ਕਰ, ਹਰੀ ਦੇ ਨਾਮ ਨੂੰ ਹੀ ਜਪਣਾ ਕਰ, ਨਾਮ ਨੂੰ ਹੀ ਗਾਉਣਾ ਕਰ। ਹਰ ਭੌਜਲ ਪਾਰ ਉਤਾਰੀ, ਤੇ ਹਰੀ ਪਰਮੇਸ਼ਰ ਜਿਹੜਾ ਭਵਜਲ ਤੋਂ ਪਾਰ ਉਤਾਰਨ ਦੇ ਸਮਰੱਥ ਹੈ, ਤੈਨੂੰ ਪਾਰ ਉਤਾਰ ਦੇਵੇਗਾ। ਕਹਿੰਦੇ ਮਨ ਬਚਨ ਹਿਰਦੈ ਧਿਆਏ ਹਰ ਹੋਏ ਸੰਤੁਸ਼ਟ ਇਵ ਭਣ ਹਰ ਨਾਮ ਮੁਰਾਰੀ। ਮਨ ਬਚਨ ਹਿਰਦੈ ਧਿਆਏ ਹਰ ਹੋਏ ਸੰਤੁਸ਼ਟ। ਮਨ ਕਰਕੇ ਤੇ ਬਚਨ ਕਰਕੇ ਹਰੀ ਪਰਮੇਸ਼ਰ ਨੂੰ ਹਿਰਦੇ ਦੇ ਵਿੱਚ ਧਿਆਉਣਾ ਕਰ, ਤਾਂ ਜੋ ਮਹਾਰਾਜ ਕਹਿੰਦੇ ਹਰੀ ਸੰਤੁਸ਼ਟ ਹੋਵੇ, ਤੇਰੇ ਤੇ ਪ੍ਰਸੰਨ ਹੋਵੇ। ਜਾਂ ਫਿਰ ਤੂੰ ਹਿਰਦੇ ਦੇ ਵਿੱਚ ਹਰੀ ਨੂੰ ਧਿਆਉਣਾ ਕਰ ਅਤੇ ਇਸ ਤਰੀਕੇ ਦੇ ਨਾਲ ਸੰਤੁਸ਼ਟ ਹੋਣਾ ਕਰ, ਸੰਤੋਖ ਦੇ ਵਿੱਚ ਆਉਣਾ ਕਰ। ਕਹਿੰਦੇ ਇਵ ਭਣ ਹਰ ਨਾਮ ਮੁਰਾਰੀ, ਤੇ ਇਸ ਤਰੀਕੇ ਦੇ ਨਾਲ ਉਹ ਮੁਰ ਰਾਖਸ਼ ਦੇ ਵੈਰੀ ਮੁਰਾਰੀ ਜੀ ਦਾ, ਹਰੀ ਪਰਮੇਸ਼ਰ ਜੀ ਦਾ ਨਾਮ ਉਚਾਰਨ ਕਰ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਨ ਜਪਿਆ ਹਰ ਜਗਦੀਸ਼ ਮਿਲ ਸੰਗਤ ਸਾਧੂ ਮੀਤ।
ਸਦਾ ਆਨੰਦ ਹੋਵੈ ਦਿਨ ਰਾਤੀ ਹਰਿ ਕੀਰਤ ਕਰ ਬਨਵਾਰੀ। ਰਹਾਉ। ਮਨ ਜਪੀਐ ਹਰਿ ਜਗਦੀਸ਼। ਹੇ ਮੇਰੇ ਮਨ, ਹਰੀ ਨੂੰ, ਜਗਦੀਸ਼ ਨੂੰ ਜਪਣਾ ਕਰੀਏ, ਜਗਤ ਦੇ ਮਾਲਕ ਜਾਂ ਸੁਆਮੀ ਨੂੰ। ਕਹਿੰਦਾ ਮਿਲ ਸੰਗਤ ਸਾਧੂ ਮੀਤ, ਹੇ ਮਿੱਤਰ, ਸਾਧੂਆਂ ਦੀ ਸੰਗਤ ਦੇ ਨਾਲ ਮਿਲ ਕੇ ਜਾਂ ਫਿਰ ਸਾਧੂ ਮਿੱਤਰਾਂ ਦੀ ਸੰਗਤ ਦੇ ਨਾਲ ਮਿਲ ਕੇ ਹਰੀ ਨੂੰ ਜਪਣਾ ਕਰੀਏ। ਕਹਿੰਦੇ ਸਦਾ ਆਨੰਦ ਹੋਵੈ ਦਿਨ ਰਾਤੀ ਹਰਿ ਕੀਰਤ ਕਰ ਬਨਵਾਰੀ। ਰਹਾਉ। ਸਦਾ ਆਨੰਦ ਹੋਵੈ ਦਿਨ ਰਾਤੀ, ਸਦਾ ਹੀ ਤੈਨੂੰ ਦਿਨ ਰਾਤ ਆਨੰਦ ਦੀ ਪ੍ਰਾਪਤੀ ਹੋਵੇ। ਹਰਿ ਕੀਰਤ ਕਰ ਬਨਵਾਰੀ। ਸੋ ਇਸ ਕਰਕੇ ਹਰੀ ਪਰਮੇਸ਼ਰ ਦੀ ਉਹ ਬਨਵਾਰੀ ਦੀ ਕੀਰਤੀ ਕਰਨੀ ਕਰ, ਵਡਿਆਈ ਕਰਨੀ ਕਰ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਹਰ ਕਰੀ ਦ੍ਰਿਸ਼ਟ ਤਬ ਭਇਓ ਮਨ ਉਦਮ, ਹਰ ਹਰ ਨਾਮ ਜਪਿਓ ਗਤ ਭਈ ਹਮਾਰੀ। ਜਨ ਨਾਨਕ ਕੀ ਪਤ ਰਾਖ ਮੇਰੇ ਸੁਆਮੀ, ਹਰ ਆਏ ਪਰਿਓ ਹੈ ਸਰਣ ਤੁਮਾਰੀ। ਹਰ ਹਰ ਕਰੀ ਦ੍ਰਿਸ਼ਟ, ਹਰੀ ਹਰੀ ਪਰਮੇਸ਼ਰ ਜੀ ਨੇ ਸਾਡੇ ਤੇ ਆਪਣੀ ਕਿਰਪਾ ਦ੍ਰਿਸ਼ਟੀ ਕੀਤੀ। ਤਬ ਭਇਓ ਮਨ ਉਦਮ, ਤਾਂ ਹੀ ਸਾਡੇ ਮਨ ਦੇ ਵਿੱਚ ਹਰੀ ਪਰਮੇਸ਼ਰ ਦੇ ਨਾਮ ਦੇ ਜਾਪ ਦਾ ਉਦਮ ਉਤਪੰਨ ਹੋਇਆ। ਕਹਿੰਦੇ ਹਰ ਹਰ ਨਾਮ ਜਪਿਓ ਗਤ ਭਈ ਹਮਾਰੀ। ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪਣਾ ਕੀਤਾ ਮਹਾਰਾਜ ਕਹਿੰਦੇ ਤਾਂ ਕਿਤੇ ਜਾ ਕੇ ਸਾਡੀ ਗਤ ਅਰਥਾਤ ਕਿ ਮੁਕਤੀ ਜਾਂ ਖਲਾਸੀ ਹੋਈ ਹੈ। ਕਹਿੰਦੇ ਜਨ ਨਾਨਕ ਕੀ ਪਤ ਰਾਖ ਮੇਰੇ ਸੁਆਮੀ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਸਾਡੀ ਆਪਣੇ ਜਨਾਂ ਦੀ, ਦਾਸਾਂ ਦੀ ਪੱਤ ਰੱਖਣੀ ਕਰੋ ਮੇਰੇ ਸੁਆਮੀ ਜੀ, ਮਾਲਕ ਜੀ। ਕਹਿੰਦੇ ਹਰ ਆਏ ਪਰਿਓ ਹੈ ਸਰਣ ਤੁਮਾਰੀ। ਹਰੀ ਪਰਮੇਸ਼ਰ ਜੀ, ਅਸੀਂ ਆ ਕੇ ਡਿੱਗਣਾ ਕੀਤਾ ਹੈ ਤੁਹਾਡੀ ਸ਼ਰਨ ਦੇ ਵਿੱਚ, ਤੁਹਾਡੇ ਚਰਨਾਂ ਦੀ ਓਟ ਦੇ ਵਿੱਚ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਚੌਥਾ। ਚੌਰਾਸੀ ਸਿੱਧ ਬੁੱਧ ਤੇਤੀਸ ਕੋਟ ਮੁਨ ਜਨ ਸਭ ਚਾਹੈ ਹਰਿ ਜੀਉ ਤੇਰੋ ਨਾਉ। ਗੁਰ ਪ੍ਰਸਾਦ ਕੋ ਵਿਰਲਾ ਪਾਵੈ, ਜਿਨ ਕੋ ਲਿਲਾਟ ਲਿਖਿਆ ਧੁਰ ਭਾਉ। ਚੌਰਾਸੀ ਸਿੱਧ ਬੁੱਧ ਤੇਤੀਸ ਕੋਟ ਮੁਨ ਜਨ, ਅਰਥਾਤ ਕਿ ਹਰੀ ਪਰਮੇਸ਼ਰ ਜੀ ਜਿਹੜਾ ਚੌਰਾਸੀ ਸਿੱਧ ਹਨ, ਚੌਵੀ ਬੁੱਧ ਹਨ, ਤੇਤੀ ਕਰੋੜ ਦੇਵਤੇ ਹਨ ਤੇ ਜਿੰਨੇ ਵੀ ਮੁਨੀ ਜਨ ਹਨ, ਮਹਾਰਾਜ ਜੀ ਸਾਰੇ ਤੁਹਾਡੇ ਨਾਮ ਨੂੰ ਚਾਹੁੰਦੇ ਹਨ। ਸਭ ਚਾਹੈ ਹਰਿ ਜੀਉ ਤੇਰੋ ਨਾਉ।
ਕਹਿੰਦਾ ਗੁਰ ਪ੍ਰਸਾਦ ਕੋ ਵਿਰਲਾ ਪਾਵੈ, ਜਿਨ ਕੋ ਲਿਲਾਟ ਲਿਖਿਆ ਤੁਰ ਭਾਉ। ਪਰੰਤੂ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਕੋਈ ਵਿਰਲਾ ਗੁਰਮੁਖ ਗੁਰੂ ਪਿਆਰਾ ਹੀ ਹਰੀ ਦੇ ਨਾਮ ਦੀ ਦਾਤ ਪਾਉਂਦਾ ਹੈ। ਕੌਣ ਪਾਉਂਦਾ ਹੈ? ਕਹਿੰਦਾ ਜਿਨ ਕੋ ਲਿਲਾਟ ਲਿਖਿਆ ਤੁਰ ਭਾਉ, ਜਿਨ੍ਹਾਂ ਦੇ ਲਲਾਟ ਅਥਵਾ ਮੱਥੇ ਦੇ ਵਿੱਚ ਧੁਰ ਦਰਗਾਹੋਂ ਹਰੀ ਪਰਮੇਸ਼ਰ ਨੇ ਆਪਣਾ ਪ੍ਰੇਮ ਲਿਖਿਆ ਹੋਇਆ ਹੈ। ਕਹਿੰਦੇ ਜਾਪ ਮਨ ਰਾਮੈ ਨਾਮ, ਹਰ ਜਸ ਊਤਮ ਕਾਮ। ਜੋ ਗਾਵੈ ਸੁਣੈ ਤੇਰਾ ਜਸ ਸੁਆਮੀ, ਹਉ ਤਿਨ ਕੈ ਸਦ ਬਲਿਹਾਰੈ ਜਾਉ। ਜਪ ਮਨ ਰਾਮੈ ਨਾਮ, ਹਰ ਜਸ ਊਤਮ ਕਾਮ। ਅਰਥਾਤ ਕਹੇ ਮੇਰੇ ਮਨੋ ਰਾਮ ਜੀ ਦੇ ਰਮੇ ਰਾਮ ਦੇ ਨਾਮ ਨੂੰ ਜਪਣਾ ਕਰ। ਹਰ ਜਸ ਊਤਮ ਕਾਮ, ਕੇਵਲ ਤੇ ਕੇਵਲ ਹਰੀ ਦੇ ਜਸ ਵਾਲਾ ਕੰਮ ਹੀ ਊਤਮ ਕਾਮ ਹੈ। ਕਹਿੰਦੇ ਜੋ ਗਾਵੈ ਸੁਣੈ ਤੇਰਾ ਜਸ ਸੁਆਮੀ, ਹੇ ਸੁਆਮੀ ਜੀ ਮਾਲਕ ਪਰਮੇਸ਼ਰ ਜੀ, ਜਿਹੜੇ ਗੁਰਮੁਖ ਗੁਰੂ ਪਿਆਰੇ ਗਾਉਣਾ ਤੇ ਸੁਣਨਾ ਕਰਦੇ ਹਨ ਤੁਹਾਡੇ ਜਸ ਨੂੰ, ਕਹਿੰਦੇ ਹਉ ਤਿਨ ਕੈ ਸਦ ਬਲਿਹਾਰੈ ਜਾਉ, ਤੇ ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਸਦਾ ਹੀ ਬਲਿਹਾਰ ਜਾਵਾਂ, ਸਦਕੇ ਕੁਰਬਾਨ ਜਾਵਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਰਣਾਗਤ ਪ੍ਰਤਿਪਾਲਕ ਹਰ ਸੁਆਮੀ, ਜੋ ਤੁਮ ਦੇਹੁ ਸੋਈ ਹਉ ਪਾਉ। ਦੀਨ ਦਇਆਲ ਕਿਰਪਾ ਕਰ ਦੀਜੈ, ਨਾਨਕ ਹਰ ਸਿਮਰਨ ਕਾ ਹੈ ਚਾਉ। ਸਰਣਾਗਤ ਪ੍ਰਤਿਪਾਲਕ ਹਰ ਸੁਆਮੀ, ਸ਼ਰਨ ਆਇਆਂ ਨੂੰ ਸ਼ਰਨ ਦੇਣ ਦੇ ਯੋਗ ਹੈ, ਪ੍ਰਤਪਾਲਣਾ ਕਰਨ ਵਾਲਾ ਹੈ ਹਰੀ ਜੀ ਸੁਆਮੀ ਜੀ ਮਾਲਕ ਜੀ। ਜੋ ਤੁਮ ਦੇਹੁ ਸੋਈ ਹਉ ਪਾਓ, ਤੇ ਜੋ ਵੀ ਤੁਸੀਂ ਦਿੰਦੇ ਹੋ ਸੋ ਹੀ ਅਸੀਂ ਪਾਉਣਾ ਕਰਦੇ ਹਾਂ ਹੇ ਮਾਲਕ ਜੀ। ਕਹਿੰਦਾ ਦੀਨ ਦਇਆਲ ਕਿਰਪਾ ਕਰ ਦੀਜੈ, ਨਾਨਕ ਹਰ ਸਿਮਰਨ ਕਾ ਹੈ ਚਾਉ। ਹੇ ਦੀਨਾਂ ਤੇ ਦਇਆ ਕਰਨੇ ਵਾਲੇ, ਗਰੀਬਾਂ ਤੇ ਤਰਸ ਕਰਨੇ ਵਾਲੇ, ਸਾਡੇ ਤੇ ਕਿਰਪਾ ਕਰ ਦੇਵੋ ਜੀ। ਕਿਹੜੀ ਕਿਰਪਾ? ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨਾਨਕ ਹਰ ਸਿਮਰਨ ਕਾ ਹੈ ਚਾਉ। ਹਰੀ ਪਰਮੇਸ਼ਰ ਜੀ, ਸਾਨੂੰ ਤੁਹਾਡੇ ਸਿਮਰਨ ਦਾ ਬੜਾ ਚਾਅ ਹੈ, ਬੜੀ ਉਮੰਗ ਸੱਦਰ ਹੈ, ਖਾਸ਼ ਹੈ, ਆਪਣੇ ਸਿਮਰਨ ਦੀ ਦਾਤ ਬਖਸ਼ੋ ਜੀ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਚੌਥਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ।
ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸੇਵਕ ਸਿੱਖ ਪੂਜਣ ਸਭ ਆਵਹਿ। ਮਹਾਰਾਜ ਕਹਿੰਦੇ ਜਿੰਨੇ ਵੀ ਸੇਵਕ ਨੇ, ਸਿੱਖ ਨੇ, ਹਰੀ ਪਰਮੇਸ਼ਰ ਜੀ ਦੇ ਦਰ ਤੇ ਉਹਦੀ ਪੂਜਾ ਅਥਵਾ ਸਿਮਰਨ ਕਰਨ ਆਉਂਦੇ ਹਨ। ਔਰ ਕੀ ਕਰਦੇ ਹਨ? ਕਹਿੰਦੇ ਸਭ ਗਾਵਹਿ ਹਰ ਹਰਿ ਊਤਮ ਬਾਣੀ। ਸਾਰੇ ਹਰੀ ਹਰੀ ਪਰਮੇਸ਼ਰ ਜੀ ਦੀ ਊਤਮ ਅਥਵਾ ਸ੍ਰੇਸ਼ਟ ਬਾਣੀ ਨੂੰ ਗਾਉਣਾ ਕਰਦੇ ਹਨ। ਪਰੰਤੂ ਮਹਾਰਾਜ ਕਹਿੰਦੇ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕੇਵਲ ਤੇ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਹੀ ਗਾਵਿਆ ਅਥਵਾ ਸੁਣਿਆ ਹਰੀ ਪਰਮੇਸ਼ਰ ਥਾਵੇਂ ਪਾਉਂਦਾ ਹੈ। ਕਿਹਨਾਂ ਦਾ? ਕਹਿੰਦੇ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਜਿਨ੍ਹਾਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਆਗਿਆ ਅਥਵਾ ਹੁਕਮ ਨੂੰ ਸਤ ਸਤ ਕਰਕੇ ਮੰਨਿਆ ਹੈ। ਸੋ ਗੁਰ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬੋਲੋ ਭਾਈ ਹਰ ਕੀਰਤ ਹਰ ਭਵ ਜਲ ਤੀਰਥ, ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ, ਹਰ ਕਥਾ ਜਿਨ ਜਨ ਹੋ ਜਾਣੀ। ਰਹਾਉ। ਬੋਲੋ ਭਾਈ ਹਰ ਕੀਰਤ ਹਰ ਭਵ ਜਲ ਤੀਰਥ, ਅਰਥਾਤ ਕਹੇ ਭਾਈ ਜਨੋ ਗੁਰਮੁਖੋ ਗੁਰੂ ਪਿਆਰਿਓ, ਹਰੀ ਪਰਮੇਸ਼ਰ ਦੀ ਕੀਰਤੀ ਅਥਵਾ ਉਸਤਤੀ ਨੂੰ ਬੋਲਣਾ ਕਰੋ, ਉਹਦੀ ਵਡਿਆਈ ਨੂੰ ਕਰਨਾ ਕਰੋ। ਕਿਹੜੇ ਹਰੀ ਦੀ ਕੀਰਤੀ ਨੂੰ? ਕਹਿੰਦੇ ਹਰ ਭਵ ਜਲ ਤੀਰਥ, ਜਿਹੜਾ ਹਰੀ ਪਰਮੇਸ਼ਰ ਭਵ ਜਲ ਤੋਂ ਤਾਰਨ ਦੇ ਲਈ ਤੀਰਥ ਰੂਪ ਹੈ। ਕਹਿੰਦੇ ਹਰ ਦਰ ਤਿਨ ਕੇ ਊਤਮ ਬਾਤ ਹੈ ਸੰਤੋ, ਹਰ ਕਥਾ ਜਿਨ ਜਨ ਹੋ ਜਾਣੀ। ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ। ਹਰੀ ਪਰਮੇਸ਼ਰ ਜੀ ਦੇ ਦਰ ਤੇ ਵੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਬਾਤ ਬੜੀ ਉੱਤਮ ਹੈ। ਹੇ ਸੰਤ ਜਨੋ, ਕਿਹਨਾਂ ਦੀ? ਕਹਿੰਦੇ ਹਰ ਕਥਾ ਜਿਨ ਜਨ ਹੋ ਜਾਣੀ, ਜਿਨ੍ਹਾਂ ਜਨਾਂ ਨੇ, ਜਿਨ੍ਹਾਂ ਹਰੀ ਦੇ ਦਾਸਾਂ ਨੇ, ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਪਰਮੇਸ਼ਰ ਦੀ ਕਥਾ ਨੂੰ ਜਾਣਨਾ ਕੀਤਾ ਹੈ, ਜਿਨ੍ਹਾਂ ਨੇ ਉਸ ਦੀ ਕਹਾਣੀ ਨੂੰ ਜਾਣਨਾ ਕੀਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਵਿਡਾਨੀ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਅਵਰ ਸਭ ਤਿਆਗ ਓਹਾ ਹਰ ਪਾਣੀ। ਆਪੇ ਗੁਰ ਚੇਲਾ ਹੈ ਆਪੇ, ਉਹ ਹਰੀ ਪਰਮੇਸ਼ਰ ਗੁਰੂ ਵੀ ਆਪ ਹੀ ਬਣਿਆ ਬੈਠਾ, ਚੇਲਾ ਵੀ ਆਪ ਹੀ ਬਣਿਆ ਬੈਠਾ। ਕਹਿੰਦੇ ਆਪੇ ਹਰ ਪ੍ਰਭ ਚੋਜ ਵਿਡਾਣੀ, ਉਹ ਹਰੀ ਪ੍ਰਭੂ ਆਪ ਹੀ ਆਪ ਹੈ। ਉਹ ਚੋਜ ਵਿਡਾਣੀ ਅਰਥਾਤ ਕਿ ਅਚਰਜ ਚੋਜਾਂ ਵਾਲਾ ਚੋਜੀ ਪਰਮੇਸ਼ਰ ਆਪ ਹੀ ਆਪ ਹੈ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ ਇਹ ਕਹਿਣਾ ਕਰਦੇ ਹਾਂ।
ਕਿ ਜਿਹਨੂੰ ਹਰੀ ਪਰਮੇਸ਼ਰ ਆਪ ਤੁਰ ਉੱਠ ਕੇ ਮਿਲਾਉਣਾ ਕਰੇ, ਕੇਵਲ ਤੇ ਕੇਵਲ ਉਹੀ ਹਰੀ ਪਰਮੇਸ਼ਰ ਜੀ ਨੂੰ ਮਿਲਦਾ ਹੈ। ਕਹਿੰਦਾ ਅਵਰ ਸਭ ਤਿਆਗ ਓਹਾ ਹਰ ਭਾਨੀ, ਤੇ ਹੋਰ ਸਾਰਿਆਂ ਨੂੰ ਤਿਆਗ ਕੇ ਕੇਵਲ ਤੇ ਕੇਵਲ ਉਹੀ ਹਰੀ ਪਰਮੇਸ਼ਰ ਜੀ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਜਚਦਾ ਹੈ। ਕਹਿੰਦੇ ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਵਿਡਾਨੇ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਅਵਰ ਸਭ ਤਿਆਗ ਓਹਾ ਹਰ ਭਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।